ਅਕਾਲ ਜੀ ਸਾਰਿਆਂ ਨੂੰ, ਵੈਦ ਚਰਨ ਕਮਲ ਸਿੰਘ Old Ayurveda dhuri ਤੋਂ। ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਇੱਕ ਛੋਟੀ ਸਾਡੀ ਕੋਸ਼ਿਸ਼ ਹੈ, ਜਿਹੜੇ ਹੜ੍ਹ ਵਾਲੇ ਇਲਾਕੇ ਨੇ, ਜਿਨ੍ਹਾਂ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਤੇ ਉੱਥੇ ਹੁਣ ਪਾਣੀ ਉਤਰਨ ਤੋਂ ਬਾਅਦ ਬਹੁਤ ਜ਼ਿਆਦਾ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ, ਉਹਦੇ ਵਾਸਤੇ ਇੱਕ ਛੋਟੀ ਜਿਹੀ ਕੋਸ਼ਿਸ਼ ਆ ਮੇਰੀ, ਜਿੰਨੀ ਕਿ ਮੇਰੀ ਸਮਰੱਥਾ ਇੱਕ ਵੀਡੀਓ ਦੇ ਬਣਾ ਕੇ ਮੈਂ ਸ਼ੇਅਰ ਕਰ ਸਕਦਾ ਸੋਸ਼ਲ ਮੀਡੀਆ ਤੇ, ਮੇਰੇ ਅਕਾਊਂਟ ਹੈ ਜਿਵੇਂ ਜਾਂ ਫੇਸਬੁੱਕ ਤੇ, YouTube ਤੇ। ਸੋ ਮੇਰਾ ਵੱਧ ਤੋਂ ਵੱਧ ਲਾਭ ਲੈ ਸਕਦੇ ਨੇ ਸਾਰੇ। ਸੋ ਇੱਕ ਉੱਥੇ ਹੁਣ ਬਿਮਾਰੀਆਂ ਫੈਲਣ ਦਾ ਖਤਰਾ ਤੇ ਬੁਖਾਰ ਹੋ ਗਿਆ ਕਿਸੇ ਨੂੰ, ਕਿਸੇ ਨੂੰ ਚਮੜੀ ਰੋਗ ਆ, ਕਿਸੇ ਨੂੰ ਕੀ ਹੋ ਗਿਆ, ਖਾਜ, ਫੋੜੇ, ਫਿੰਸੀਆਂ, ਅਨੇਕਾਂ ਤਰ੍ਹਾਂ ਦੇ ਇੱਦਾਂ ਦੇ ਰੋਗ ਹੁੰਦੇ ਨੇ। ਸੋ ਜਿਹੜੇ ਇਲਾਕਿਆਂ 'ਚ ਹੁਣ ਪਾਣੀ ਭਰ ਗਿਆ ਸੀ, ਹੜ੍ਹ ਆ ਗਏ ਸੀ, ਉੱਧਰ ਵੀ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਕਾਫੀ ਹੈ। ਸੋ ਉਹ ਲੋਕ ਸਾਰੇ ਬਚ ਸਕਣ ਬਿਮਾਰੀਆਂ ਤੋਂ, ਉਹਨਾਂ ਵਾਸਤੇ ਇਹ ਛੋਟੀ ਜਿਹੀ ਕੋਸ਼ਿਸ਼ ਹੈ ਮੇਰੀ। ਸੋ ਬਹੁਤਾ ਜ਼ਿਆਦਾ ਮੇਰੀ ਸਮਰੱਥਾ ਨਹੀਂ ਵੀ ਮੈਂ ਉੱਥੇ ਜਾ ਕੇ ਸੇਵਾ ਕਰ ਸਕਾਂ, ਤੇ ਜਦੋਂ ਮਹਾਰਾਜ ਨੇ ਕਿਰਪਾ ਕਰੀ, ਕੋਈ ਨਹੀਂ, ਵੱਡੀਆਂ ਸੇਵਾਵਾਂ ਜ਼ਰੂਰ ਕਰਾਂਗੇ ਆਪਾਂ। ਤੇ ਹੁਣ ਇਹ ਜਿਹੜੀ ਸੇਵਾ ਮੇਰੀ ਪ੍ਰਵਾਨ ਕਰਿਓ। ਵੀਡੀਓ ਦੇ ਵਿੱਚ ਮੈਂ ਦੱਸਣ ਲੱਗਾ ਜਿਹੜਾ ਨੁਸਖਾ ਇਹ ਕਰਨਾ ਸਾਰਿਆਂ ਨੇ, ਉੱਥੇ ਜਿਹੜੇ ਹੋਣ ਵਾਲੇ ਰੋਗ ਨੇ ਉਹਨਾਂ ਤੋਂ ਕਾਫੀ ਹੱਦ ਤੱਕ ਬਚਾਅ ਹੋ ਜਾਊਗਾ। ਕਰਨਾ ਕੀ ਹੈ, ਇਹ ਸਾਡੇ ਤਜਰਬੇ ਦੇ ਵਿੱਚੋਂ ਹੀ ਆ, ਮੇਰੇ ਪਿਤਾ ਜੀ ਵੀ ਲੋਕਾਂ ਨੂੰ ਦੱਸਦੇ ਹੁੰਦੇ ਬਹੁਤ, ਤੇ ਮੇਰੀ ਵੀ ਇਹੀ ਕੋਸ਼ਿਸ਼ ਹੁੰਦੀ ਆ ਸਾਰਿਆਂ ਨੂੰ ਆਪਾਂ ਹੋਣ ਵਾਲੇ ਰੋਗਾਂ ਤੋਂ ਪਹਿਲਾਂ ਹੀ ਬਚਾ ਲਈਏ। ਇਹ ਹਰ ਰੋਜ਼ ਖਾਲੀ ਪੇਟ ਕਰਨਾ ਤੁਸੀਂ ਸਿਰਫ ਪੰਦਰਾਂ ਦਿਨਾਂ ਵਾਸਤੇ, ਪੰਦਰਾਂ ਦਿਨ ਸਿਰਫ ਤੁਸੀਂ ਇਹ ਕਰੋਗੇ, ਖਾਲੀ ਪੇਟ ਕਰੋਗੇ, ਇਹਦੇ ਨਾਲ ਤੁਹਾਡੇ ਜਿਹੜੇ ਹੋਣ ਵਾਲੇ ਰੋਗ ਨੇ ਉਹਨਾਂ ਤੋਂ ਬਚ ਜਾਓਗੇ। ਇਨਫੈਕਸ਼ਨ ਨਹੀਂ ਹੋਊਗੀ, ਕੋਈ ਵਾਇਰਲ ਨਹੀਂ ਹੋਊਗਾ, ਤੁਹਾਨੂੰ ਬੁਖਾਰ ਨਹੀਂ ਹੋਊਗਾ, ਖਾਲ ਖੁਜਲੀ, ਫੋੜੇ ਫਿੰਸੀਆਂ ਬਚੋਗੇ। ਸੱਤ ਪੱਤੇ ਨਿੰਮ ਦੇ, ਆਲੇ ਦੁਆਲੇ ਕਿਤੇ ਵੀ ਨਿੰਮ ਦੇ ਪੇੜ ਹੁੰਦੇ ਨੇ, ਤੇ ਨਿੰਮ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਧੋ ਲਓ ਪਹਿਲਾਂ। ਪੰਜ ਕਾਲੀਆਂ ਮਿਰਚਾਂ, ਤੇ ਸਾਰਿਆਂ ਦੇ ਘਰਾਂ ਦੇ ਵਿੱਚ ਇਹ ਤਕਰੀਬਨ ਸਾਰੀਆਂ ਚੀਜ਼ਾਂ ਹੋਣਗੀਆਂ ਨਾ, ਜਾਂ ਤੁਸੀਂ ਉੱਥੇ ਸੇਵਾਦਾਰਾਂ ਨੂੰ ਕਹਿ ਸਕਦੇ ਹੋ ਜਿਹੜੇ ਸੇਵਾ ਕਰ ਰਹੇ ਨੇ ਆ ਕੇ, ਜਾਂ ਜਿਹੜੇ ਸੇਵਾਦਾਰ ਜਾਂਦੇ ਨੇ ਇਹੋ ਜਿਹੀਆਂ ਆਈਟਮਾਂ ਸਾਰੇ ਤੁਹਾਨੂੰ ਦਿੰਦੇ ਹੋਣਗੇ। ਕਾਲੀ ਮਿਰਚ ਵੀ ਹੋ ਸਕਦੀ ਹੈ ਵਿੱਚ ਹੋਵੇ। ਇਹ ਖਾਲੀ ਪੇਟ ਤੁਸੀਂ ਹਰ ਰੋਜ਼ ਸਵੇਰੇ ਇਹਨੂੰ ਸੇਵਨ ਕਰਨਾ, ਖਾ ਲੈਣਾ, ਉੱਪਰੋਂ ਪਾਣੀ ਦਾ ਗਲਾਸ ਪੀ ਲਓ। ਸੋ ਅਗਰ ਹੋ ਸਕਦਾ ਕੋਸਾ ਪਾਣੀ ਪੀਣਾ ਕੋਸਾ ਪਾਣੀ ਪੀ ਲਓ, ਨੋਰਮਲ ਪੀਣਾ ਨੋਰਮਲ ਪੀ ਲਓ। ਪੰਦਰਾਂ ਦਿਨਾਂ ਵਾਸਤੇ ਤੁਸੀਂ ਇਹ ਫਾਰਮੂਲੇ ਨੂੰ ਅਪਣਾ ਲਓ ਅਤੇ ਇਨਫੈਕਸ਼ਨ ਤੋਂ ਬਚ ਜਾਓਗੇ, ਹੋਣ ਵਾਲੇ ਰੋਗਾਂ ਤੋਂ ਬਚ ਜਾਓਗੇ। ਇੱਕ ਹੋਰ ਕੰਮ ਕਰਨਾ, ਇੱਕ ਤੁਸੀਂ ਧੂਫ ਤਿਆਰ ਕਰਨੀ ਹੈ ਘਰੇ। ਵੈਸੇ ਤਾਂ ਅਗਰ ਮੈਂ ਧੂਫ ਦਾ ਪੂਰਾ ਫਾਰਮੂਲਾ ਦੱਸਾਂ, ਮੇਰੀ ਵੀਡੀਓ ਦੇ ਵਿੱਚ ਨੰਬਰ ਹੁੰਦਾ, ਤਾਂ ਜਿਹੜੇ ਸੇਵਾਦਾਰ ਨੇ ਉੱਥੇ ਸਮਾਜ ਸੇਵੀ ਸੇਵਾ ਕਰਦੇ ਨੇ ਜਾ ਕੇ ਪਿੰਡਾਂ ਦੇ ਵਿੱਚੋਂ ਬਹੁਤ ਜ਼ਿਆਦਾ ਸੇਵਾ ਲੈ ਕੇ ਜਾ ਰਹੇ ਨੇ, ਉਹ ਉਹ ਇਲਾਕਿਆਂ ਦੇ ਵਿੱਚ ਇੱਕ ਧੂਫ ਤਿਆਰ ਕਰਕੇ ਜ਼ਰੂਰ ਵੰਡਣ। ਉਹ ਧੂਫ ਦਾ ਨੁਸਖਾ ਤੁਸੀਂ ਮੇਰੇ ਤੋਂ ਫੋਨ ਕਰਕੇ ਲੈ ਸਕਦੇ ਹੋ, ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਸੋ ਧੂਫ ਦੇ ਵਿੱਚ ਕੀ ਕੀ ਪਾਉਣਾ ਮੈਂ ਦੱਸ ਦੂੰਗਾ, ਗੂਗਲ ਵਗੈਰਾ ਪੈਂਦੀ ਆ, ਹੋਰ ਚੀਜ਼ਾਂ ਪੈਂਦੀਆਂ ਨੇ, ਸੋ ਚੰਦਨ ਵਗੈਰਾ। ਉਹਨੂੰ ਤੁਸੀਂ ਪਿੰਡਾਂ ਦੇ ਵਿੱਚ ਤਿਆਰ ਕਰ ਕਰਕੇ ਉਹ ਇਲਾਕਿਆਂ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਵੰਡੋ, ਤਾਂ ਕਿ ਉਹ ਹਰ ਰੋਜ਼ ਸ਼ਾਮ ਨੂੰ ਸਵੇਰੇ ਆਪਣੇ ਘਰ ਦੇ ਵਿੱਚ ਉਹਦੀ ਧੂਣੀ ਦੇ ਲਿਆ ਕਰਨ। ਉਹ ਧੂਫ ਨੂੰ ਸਾਰੇ ਆਪਣੇ ਘਰ ਦੇ ਵਿੱਚ ਦੇ ਲਿਆ ਕਰਨ ਅੱਗ ਦੇ ਉੱਪਰ ਪਾ ਕੇ, ਤੇ ਉਹਦੇ ਨਾਲ ਧੂਫ ਨਾਲ ਕੀ ਹੋਊਗਾ, ਵਾਤਾਵਰਨ ਸ਼ੁੱਧ ਹੁੰਦਾ ਤੇ ਉੱਥੇ ਹੋਰ ਮਲੇਰੀਆ, ਹੋਰ ਕਈ ਤਰ੍ਹਾਂ ਦੇ ਜਿਹੜੇ ਰੋਗ ਹੋਣ ਤੋਂ ਬਚਾਅ ਰਹਿੰਦਾ, ਤੇ ਮੱਛਰਾਂ ਤੋਂ ਵੀ ਬਚਾਅ ਰਹਿੰਦਾ ਅਤੇ ਹੋਣ ਵਾਲੇ ਰੋਗਾਂ ਤੋਂ ਬਚਾਅ ਰਹਿੰਦਾ, ਵਾਤਾਵਰਨ ਸ਼ੁੱਧ ਹੋ ਜਾਂਦਾ। ਘਰ ਦਾ ਆਲਾ ਦੁਆਲਾ ਪੂਰਾ ਆਪਣਾ ਕਹਿ ਸਕਦੇ ਹਾਂ ਵੀ ਨਗਰ ਖੇੜਾ ਪਿੰਡ ਸਾਰਾ ਸ਼ੁੱਧ ਹੋ ਜਾਂਦਾ। ਤੇ ਪੁਰਾਣੇ ਸਮਿਆਂ ਦੇ ਵਿੱਚ ਰਿਸ਼ੀ ਮੁਨੀ ਜਿਵੇਂ ਜੱਗ ਕਰਦੇ ਹੁੰਦੇ, ਹਵਨ ਕਰਦੇ ਹੁੰਦੇ, ਉਹ ਵਾਤਾਵਰਨ ਦੀ ਸ਼ੁੱਧੀ ਵਾਸਤੇ ਬੜੇ ਪਹਿਲਾਂ ਇਹੋ ਜਿਹੇ ਹੀਲੇ ਵਸੀਲੇ ਕਰੇ ਜਾਂਦੇ ਸੀ। ਹੁਣ ਤੁਸੀਂ ਇਹ ਕਰ ਸਕਦੇ ਹੋ, ਪਿੰਡਾਂ ਦੇ ਵਿੱਚੋਂ ਜਾ ਕੇ ਉੱਥੇ ਤੁਸੀਂ ਧੂਫ ਵੰਡੋ ਤਿਆਰ ਕਰਕੇ। ਬਾਕੀ ਉੱਥੇ ਜਿਹੜੇ ਲੋਕੀ ਰਹਿੰਦੇ ਨੇ, ਉਹ ਆਪਣੇ ਆਪਣੇ ਪੱਧਰ 'ਤੇ ਕੀ ਕਰ ਸਕਦੇ ਨੇ? ਹੁਣ ਉੱਥੇ ਗੂਗਲ ਲਿਆ ਕੇ ਤਾਂ ਤੁਸੀਂ ਕੁੱਟ ਨਹੀਂ ਸਕਦੇ। ਤੁਸੀਂ ਕੀ ਕਰਨਾ, ਨਿੰਮ ਦੇ ਪੱਤੇ ਲੈਣੇ ਨੇ, ਨਿੰਮ ਦੇ ਪੱਤਿਆਂ ਦੀ ਇੱਕ ਮੁੱਠੀ, ਜਿਵੇਂ ਨਿੰਮ ਦੇ ਪੱਤਿਆਂ ਦੀ, ਉਹਦੇ ਉੱਪਰ ਮੁਸ਼ਕਪੂਰ, ਮੁਸ਼ਕਪੂਰ ਦੀ ਟਿੱਕੀ ਅਤੇ ਉੱਪਰ ਨਿੰਮ ਦੇ ਪੱਤੇ, ਇਹ ਅੱਗ ਦੇ ਉੱਪਰ ਤੁਸੀਂ ਪਾ ਕੇ ਜਾਂ ਕੋਲਿਆਂ ਦੇ ਉੱਪਰ, ਲੱਕੜ ਦੀ ਅੱਗ ਆ, ਗੋਹੇ ਦੀ ਅੱਗ ਆ, ਅੱਗ ਦੇ ਉੱਪਰ ਪਾ ਕੇ ਇਹਦੀ ਧੂਣੀ ਦੇਣੀ ਆ। ਮਤਲਬ ਜਿਹੜਾ ਸਾਰੇ ਘਰ ਦੇ ਵਿੱਚ ਨਾ ਤੁਸੀਂ ਧੂੰਆਂ ਦੇਣਾ, ਇਹਦੇ ਨਾਲ ਅਨੇਕ ਤਰ੍ਹਾਂ ਦੇ ਰੋਗਾਂ ਤੋਂ ਬਚਾਅ ਰਹੂਗਾ, ਵਾਤਾਵਰਣ ਸ਼ੁੱਧ ਹੋਊਗਾ ਇਹਦੇ ਨਾਲ। ਅਤੇ ਇੰਨੀ ਕੁ ਬੇਨਤੀ ਸੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।